ਉਹਨਾਂ ਦਾ। ਔਰ ਪਹਿਲੇ ਪਹਿਲੇ ਨੰਬਰਾਂ ਤੇ ਜਿਹੜਾ ਪਹਿਲਾ ਜੱਫਾ ਲਾ ਗਿਆ
ਸਿਰਾ ਸਿਰਾ ਸ਼ੀਲੂ ਟੁੱਟ ਟੁੱਟ ਪੈਂਦਾ ਹੈ।
ਉਧਰ ਕਹਿੰਦੇ ਸ਼ੀਲੂ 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 12,000।
ਸਿਰਾ।
ਬਿੱਟੂ ਪੈਸੇ ਲੈ ਜਾਓ ਨਾਲ ਦੀ ਨਾਲ ਵੀਰੇ।
ਮਸ਼ੀਨ ਚੱਲ ਪਈ ਹੈ, ਮਸ਼ੀਨ ਚੱਲ ਪਈ ਹੈ, ਮਸ਼ੀਨ।
11,000
ਆਓ ਟੱਕਰ ਜੱਫਿਆਂ ਵਾਲੀ ਮਸ਼ੀਨ, ਜੱਫਿਆਂ ਵਾਲੀ ਮਸ਼ੀਨ। 90%, 95, 50-50 ਹਜ਼ਾਰ ਲੱਗੋ ਕਹਿੰਦੇ ਲਾਤਾ ਸੱਤੇ ਨੇ, ਭਿੰਦੇ ਨੇ ਯਾਰ।
50,000।
ਨਕੋਦਰ ਦੀ ਟੀਮ ਨੂੰ ਜੁਰਮਾਨਾ ਹੈ। ਆਓ ਸ਼ੀਲੂ ਸ਼ੀਲੂ ਦੀਪੇ ਦਾ ਪੁੱਤਰ ਹੈ ਇਹ ਦਲਜਿੰਦਰ ਸਿਰਾ ਏ ਬੱਲੇ।
ਕੱਠ ਵਾਲੇ ਰਿਕਾਰਡ ਟੁੱਟ ਗਿਆ ਆ ਸਾਡੇ ਕੰਮਾ ਔਜਲਾ ਜੀ।
ਏ ਸਿਰਾ ਸਿਰਾ ਇਸ ਵੇਲੇ ਬਿਲਕੁਲ ਤਿਆਰੀ ਦੇ ਵਿੱਚ ਹੈ। ਉਧਰ ਗੁਰਲਾਲ ਘਨੌਰ ਹੈ, ਨਾਲ ਮਨਜੀਤ ਸਿੰਘ ਜੀ ਰਾਏ ਹੈ। ਸਾਹਮਣੇ kabaddi ਇਸ ਵੇਲੇ ਕਹਿੰਦੇ ਚਿੱਤਪਾਲ ਨੇ ਪਾ ਦਿੱਤੀ ਹੈ।
ਆਓ ਚਿੱਤਪਾਲ ਨੇ ਰੇਡ ਪਾਈ। ਅਮਰੀਕ ਸਿੰਘ ਜੀ ਜਵੰਦਾ ਸਾਡੇ ਕਲੱਬ ਦੇ ਮੈਂਬਰ ਵੀ ਕਹਿ ਸਕਦੇ ਆ। ਕਿਤੇ ਗੱਲ ਕਹਿੰਦੇ ਚੱਲੀ, 25,000 ਦਾ ਯੋਗਦਾਨ ਹੈ ਉਹਨਾਂ ਦਾ। ਔਰ ਪਹਿਲੇ ਪਹਿਲੇ ਨੰਬਰਾਂ ਤੇ ਜਿਹੜਾ ਪਹਿਲਾ ਜੱਫਾ ਲਾ ਗਿਆ 5000 ਸਿਰਾ ਐਂਡ।
ਸਿਰਾ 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 ਸਿਰਾ। ਨੰਬਰ ਜਾਫੀ ਦਾ। ਭਾਦੜੇ ਦੋਦੜੇ ਵਾਲਾ ਹੈ। kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਜੱਸਾ ਗੁਰਦੀਪ ਤੇ ਨਾਲ ਮਨਦੀਪ ਤੇ ਸ਼ੀਲੂ ਟੁੱਟ ਟੁੱਟ ਪੈਂਦਾ ਹੈ।
ਉਧਰ ਕਹਿੰਦੇ ਸ਼ੀਲੂ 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 ਸ਼ੀਲੂ
ਸਿਰਾ ਸਿਰਾ ਸਿਰਾ। ਵਾਹ ਓਏ ਦੀਪ ਮੱਠਾ ਵਾਲੇ ਦਾ ਭੰਗੜਾ ਪੈਂਦਾ ਹੈ। ਐਨ ਵੇਖਦਾ ਵੀ ਸ਼ੀਲੂ ਬੱਲੇ ਬੱਲੇ ਕਹਿੰਦਾ ਹੈ।
ਬੱਲੇ ਬੱਲੇ ਕਰਵਾ ਗਿਆ ਸ਼ੀਲੂ। 2 ਲਾ ਗਿਆ ਸੱਤਾ ਮਠੱਡਾ ਤੇ ਰਿੰਕਾ ਕੁਤਬਾ ਬਾਹਮਣੀਆ। ਸ਼ੀਲੂ ਦਾ ਹੀ 11,000। ਬਿੱਟੂ ਪੈਸੇ ਲੈ ਜਾਓ ਨਾਲ ਦੀ ਨਾਲ ਵੀਰੇ।
ਮਸ਼ੀਨ ਚੱਲ ਪਈ ਹੈ, ਮਸ਼ੀਨ ਚੱਲ ਪਈ ਹੈ, ਮਸ਼ੀਨ ਚੱਲ ਪਈ ਹੈ।
11,000।
ਕਾਲੇ ਸੰਘਿਆਂ ਵਾਲੇ ਨੇ ਕਮਾਲ ਦਾ ਜੱਫਾ ਲਾ ਦਿੱਤਾ ਹੈ ਜਿਹੜਾ ਖੇਡ ਮੈਦਾਨ ਦੇ ਵਿੱਚ। ਲੈ ਵੀ ਅਮਰੀਕ ਐਨ ਰਮਣੇ ਦੀ ਰੇਡ 31,000 ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਸਨੀ ਕਾਲੇ ਸੰਘਿਆਂ ਦਾ, ਗੁਰੂ ਥੋਪੀਏ ਦਾ। ਆਓ ਟੱਕਰ ਜੱਫਿਆਂ ਵਾਲੀ ਮਸ਼ੀਨ, ਜੱਫਿਆਂ ਵਾਲੀ ਮਸ਼ੀਨ। 90%, 95%, 100% ਜੱਫਾ ਲੱਗੂ ਹੈ ਯਕੀਨ। ਇਹ ਹੈ ਜੱਫਿਆਂ ਵਾਲੀ ਮਸ਼ੀਨ।
ਉਧਰ ਸੱਜਾ 50,000।
50-50 ਹਜ਼ਾਰ ਲੱਗੋ ਕਹਿੰਦੇ ਲਾਤਾ ਸੱਤੇ ਨੇ, ਭਿੰਦੇ ਨੇ, ਜੈ ਸੌਜਲੇ ਨੇ। ਸਾਹਮਣੇ kabaddi. ਇਹ ਦੁਨੀਆ ਦਾ ਟੌਪਰ ਖਿਡਾਰੀ ਇਸ ਵੇਲੇ ਤਕੜਾ ਨੰਬਰ ਜੋੜਦਾ ਹੋਇਆ ਨਿੱਕਾ ਨਦੋਰ ਵਾਲਾ ਹੈ। ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ ਹੈ।
ਨਿੱਕਾ ਨਦੋਰ ਵਾਲਾ। ਉਧਰ ਕਹਿੰਦੇ ਰਿੰਕਾ ਕੁਤਬਾ ਬਾਹਮਣੀਆ ਤੇ ਸੱਤਾ ਮਠੱਡਾ। ਗੋਰੂ ਦਾ ਹਰ ਨੰਬਰ 1100 ਦਾ ਹੋਵੇਗਾ। ਆ ਕਹਿੰਦੇ 50,000।
Sunny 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 ਆਰਮੀ ਕਿਆ ਸ਼ਰਮਾ ਚੱਲਿਆ ਬੜੇ ਪਿੰਡੀ।
ਦੂਜਾ ਹੋ ਗਿਆ। ਆਓ ਸਾਹਮਣੇ ਕਹਿੰਦੇ ਬੜੇ ਪਿੰਡੀਆ kabaddi ਪਾ ਰਿਹਾ। ਹੁਣ ਜਿਹੜਾ ਪਹਿਲਾ ਪਿੰਨ ਜੱਫੇ ਲਾ ਗਿਆ ਰਿੰਕਾ ਕੁਤਬਾ ਬਾਹਮਣੀਆਂ ਤੇ ਸੱਤਾ ਮਠੱਡਾ ਜੀ ਕਹਿੰਦੇ ਵੀ 11,000 ਦਿੱਤਾ ਜਾਵੇਗਾ। ਆਹ ਕਹਿੰਦੇ ਰਿੰਕਾ ਵੀਰ ਹੈ, ਆਹ ਕੁਤਬਾ ਬਾਹਮਣੀਆਂ ਪਿੰਡ ਆ। ਸਨੀ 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 ਅਮਣਿਆ ਕਹਿੰਦੇ ਸਿਰਾ ਓਏ,
ਜੱਫਾ ਜੱਫਾ ਸਿਰਾਵੇ ਗੱਭਰੂਆ, ਸਿਰਾਵੇ ਗੱਭਰੂਆ। ਕਾਲੇ ਸੰਘਿਆਲਾ 50,000 ਧਾਕੜ ਦੇ ਤਿੰਨ ਜੱਫੇ। ਅਵਤਾਰ ਤਾਰੀ, ਦੀਪ ਮਠੱਡਾ ਤੇ ਸਤਨਾਮ ਬੈਸ ਕਹਿੰਦੇ ਤਿੰਨ ਜੱਫੇ 50,000 ਦੇ ਲੱਗਣਗੇ। ਸਾਹਮਣੇ kabaddi ਇਸ ਵੇਲੇ ਮੰਨਾ ਬੱਲ 9 ਵਾਲਾ ਨਕੋਦਰ ਦੀ ਟੀਮ ਖੇਡਦੀ ਹੈ। ਆਹ ਵੇਖਦਾ ਵੀ ਦਿੜਬੇ ਵਾਲਾ ਨੌਜਵਾਨ ਇਸ ਵੇਲੇ ਜੱਸਾ ਬੱਲੇ ਬੱਲੇ ਕਰਵਾਉਂਦਾ ਹੈ। ਖੁਸ਼ੀ ਦਿੜਬੇ ਤੇ ਵੀ ਮਾਣ ਹੈ, ਮਠੱਡੇ ਵਾਪਸ ਹੈ।
ਆਓ ਕਹਿੰਦੇ 21,000 ਵਾਲੀ ਪਹਿਲੀ ਸਕਸੈਸ ਹੈ। ਉਧਰ ਕਹਿੰਦੇ ਮਨਜੀਤ ਢੀਂਡਸਾ ਜੀ, ਰਾਜਾ ਸੰਘਾ, ਅਵਤਾਰ ਢੇਸੀ ਵੱਡੇ ਮਾਨ ਨੇ। ਆਓ ਕਹਿੰਦੇ ਢੇਸੀ ਸਾਹਿਬ ਆਪ ਆਏ ਹੋਏ ਨੇ, ਮਨਜੀਤ ਵੱਡੇ ਵੀਰ ਆਏ ਹੋਏ ਨੇ, ਭੋਲਾ ਸੰਧੂ ਜੀ ਵੱਡੇ ਨਾਮ ਨੇ। ਬਿੱਲੇ ਤੇ ਮਣੀ ਲਈ ਰਿੰਕੇ ਵੱਲੋਂ ਵੱਡੇ ਪਿਆਰ ਨੇ। ਮਣੀ ਲੈ ਜਿਓ ਓਏ ਗੁਰੂ ਥੋਪੀਆ।
ਇਹ ਰੁੜਕੇ ਦੇ ਮੇਲੇ ਦਾ ਬੈਸਟ ਹੈ ਮੇਰੇ ਵੀਰੋ, ਗੁਰੂ ਥੋਪੀਏ ਵਾਲਾ ਬੱਲੇ ਬੱਲੇ ਕਰਵਾ ਰਿਹਾ ਹੈ। ਮਠੱਡਿਆਂ ਦੇ ਕੱਪ ਦਾ ਨਜ਼ਾਰਾ ਪੂਰਾ ਆ ਰਿਹਾ। ਗੁਰੂ ਦਾ ਜੱਫਾ ਜਿਹੜਾ ਸਨੀ ਵਾਲੇ ਨੰਬਰ ਦਾ ਰੀਪਲੇ ਸੀ, ਉਹ ਨੰਬਰ ਸਨੀ ਦਾ ਹੀ ਹੈ, ਕਾਲੇ ਸੰਘੇ ਵਾਲੇ ਦਾ।
ਤੇ ਸਨੀ 50,000 ਜਿੱਤ ਗਿਆ। ਸੱਤਾ ਜੀ, ਸਨੀ 50,000 ਜਿੱਤ ਗਿਆ।
2000 ਨਕੋਦਰ ਦੀ ਟੀਮ ਨੂੰ ਜੁਰਮਾਨਾ ਹੈ, 2000 ਨਕੋਦਰ ਦੀ ਟੀਮ ਨੂੰ ਜੁਰਮਾਨਾ ਹੈ। ਆਓ ਸ਼ੀਲੂ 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 ਲੋਕਾਂ ਦੀ ਪਹਿਲੀ ਆ ਪਸੰਦ ਬਣਿਆ, ਕੌਡੀ ਵਿੱਚ ਗੱਭਰੂ ਚੀਨ ਦੀ ਕੰਧ ਬਣਿਆ, ਲੋਕਾਂ ਦੀ ਪਹਿਲੀ ਆ
ਪਸੰਦ ਬਣਿਆ, kabaddi ਵਿੱਚ ਚੀਨ ਦੀ ਇਹ ਕੰਧ ਬਣਿਆ। ਆਓ ਕਹਿੰਦੇ ਪਹਿਲਾ ਲਾ ਗਿਆ 11,000 ਦਾ। ਸ਼ੀਲੂ ਕਹਿੰਦੇ ਪਹਿਲਾ 11,000 ਦਾ ਲਾ ਗਿਆ। ਇਹ ਤਿੰਨ ਲਾਗੇ ਰਿੰਕਾ ਤੇ ਸੱਤਾ ਬਾਈ ਕਹਿੰਦੇ ਵੀ 11,000 ਦਿੱਤਾ ਜਾਵੇਗਾ। ਆਹ ਕੌਣ ਹੈ ਇਹ? ਕਹਿੰਦੇ ਨੌਜਵਾਨ ਤਲਵੰਡੀ ਵਾਲਾ ਇਹ ਰਮਣਾ ਮੇਰੇ ਮਿੱਤਰੋ, ਮਠੱਡਿਆਂ ਦਾ ਮੇਲਾ ਹੈ। ਆਪਦੇ ਰਿਕਾਰਡ ਆਪ ਹੀ ਤੋੜਨੇ ਪੈਂਦੇ ਆ ਕਿ ਮਿੱਪਰਾਵਾ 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 ਰਹਿੰਦਾ ਏ।
ਸੁਰਖੀਆਂ ਜਨਾ, ਸੁਰਖੀਆਂ ਜਨਾ।
ਸੁਰਖੀਆਂ ਜਨਾ।
ਆ ਦੀਪੇ ਦਾ ਪੁੱਤਰ ਹੈ ਇਹ ਦਲਜਿੰਦਰ ਸਿਰਾਏ। ਬੱਲੇ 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 ਸਿਰਾਏ ਗੱਭਰੂ ਹੈ, ਟੱਕਰ ਸਿਰੇ ਦੀ। ਵਾਹ ਓਏ ਦਲਜਿੰਦਰ, ਨਹੀਂ ਉਹ ਰੀਸਾਂ ਤੇਰੀਆਂ।
ਦਲਜਿੰਦਰਾ।
ਐਨ ਮੁੰਡੇ ਨੇ ਸਿਰਾ ਕਰ ਦਿੱਤਾ। ਅਗਲੀ ਹੈ ਇਹ ਕੁਲਵਿੰਦਰ ਸੋਤੇ ਦੇ ਪਿੰਡ ਦਾ ਹੈ। ਇਹ ਕਹਿੰਦੇ ਬੜੇ ਪਿੰਡੀ ਹੈ। ਇਸ ਵੇਲੇ kabaddi ਪਾਉਣ ਦੇ ਲਈ ਵਾਧਾ ਹੋਇਆ।
ਆਓ ਕਹਿੰਦੇ ਬੜੇ ਪਿੰਡੀਏ ਦੀ kabaddi ਪੈ ਰਹੀ ਹੈ। ਇਹ ਸੱਤਾ ਮਠੱਡਾ, ਢਿੰਦਾ ਮਠੱਡਾ, ਜੈਸ਼ ਔਜਲਾ, ਜਤਿੰਦਰ ਜੌਲ, ਸੁੱਖਾ ਚੱਕਾਂ ਵਾਲਾ।
ਸਿਰੇ ਦਾ ਮੱਲ ਹੈ, ਸਿਰੇ ਦਾ ਮੱਲ ਹੈ। ਬੇ ਪਲੰਟੀ ਖੇਡ ਰਹੀ ਹੈ। ਸਤਨਾਮ ਬੈਂਸ ਦੀ ਟੀਮ ਹੈ, ਰਣਜੀਤ ਰਾਏ ਦੀ ਟੀਮ ਹੈ। ਮੋਰੋ ਪਿੰਡ ਵਾਲੇ ਗੋਖੇ ਟਵਾਲ ਦਾ ਵੱਡਾ ਯੋਗਦਾਨ ਹੈ। ਸਾਹਮਣੇ kabaddi ਪਈ ਹੋਈ, ਸ਼ੀਲੂ ਕੋਸ਼ਿਸ਼ ਕਰ ਰਿਹਾ ਹੈ। ਸ਼ੀਲੂ
ਤੁੰਨ ਤੁੰਨ ਲਾਈ ਆਉਂਦਾ, ਤੁੰਨ ਤੁੰਨ ਲਾਈ ਆਉਂਦਾ ਜੱਫੇ। ਅੱਜ ਹਰਿਆਣੇ ਵਾਲਾ ਵੀਰਿਆ ਹੋਇਆ ਹੈ।
ਸਾਡੇ ਏਰੀਆ ਇੰਚਾਰਜ ਪ੍ਰਿੰਸੀਪਲ ਸਾਹਿਬ ਜੀ ਦਾ, ਗੁਰਲਾਲ ਘਮੌਰ ਦਾ, ਸਾਡੇ ਵਿਧਾਇਕ ਦਾ, ਸਾਰਿਆਂ ਦਾ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਜਿਨੇ ਇਸ ਟੂਰਨਾਮੈਂਟ ਨੂੰ ਕਾਮਯਾਬ ਕਰਾਉਣ ਲਈ ਬਹੁਤ ਵੱਡਾ ਯੋਗਦਾਨ ਪਾਇਆ। Thank you.
ਸੱਤੇ ਭਾਜੀ ਵੱਲੋਂ ਸਾਰਿਆਂ ਦਾ ਧੰਨਵਾਦ ਤੇ ਸਨੀ ਦਾ ਜੱਫਾ ਮੇਰੇ ਵੀਰੋ।
ਆਓ ਸਨੀ ਦਾ ਜੱਫਾ, ਆਪਾਂ ਭੂਰੇ ਦਾ ਚੱਕਰ ਲਵਾਉਣਾ ਅਮਨ ਬਾਈ, ਅਸੀਂ ਇੱਥੋਂ ਨਹੀਂ ਤੈਨੂੰ ਉਵੇਂ ਜਾਣ ਦਿੰਦੇ। ਹੁਣ ਗਰੀ ਅੱਧਾ ਲੱਖ, ਅੱਧੇ ਲੱਖ ਤੋਂ ਕੰਮ ਤੇ ਵੱਧ ਗਿਆ ਭਿੰਦੇ ਬਾਈ।
ਸਨੀ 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 ਕਾਲੇ ਸੰਘਿਆਂ ਵਾਲਾ
ਓਏ ਸਨੀ ਦਾ ਦੂਜਾ ਹੋ ਗਿਆ ਅਮਨੇ, ਪੌਣੇ ਲੱਖ ਦਾ ਓਏ।
ਐਡਾ ਪਾ ਰਿਹਾ ਨਕੋਦਰ ਦੀ ਟੀਮ ਵੱਲੋਂ। ਸਾਹਮਣੇ kabaddi ਇਸ ਵੇਲੇ ਨੌਜਵਾਨ ਇਹ ਹੈ ਸੋਨੂ ਗੁੱਜਰ ਖੇਡ ਮੈਦਾਨ ਦੇ ਵਿੱਚ ਪਾ ਰਿਹਾ kabaddi. ਹੁਣ ਨੌਜਵਾਨ ਗਿੰਦਾ ਹੈ, ਗੁਰੂ ਹੈ, ਸਨੀ ਹੈ, ਦਲਜਿੰਦਰ ਕਿਹੜਾ ਖਿਡਾਰੀ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ। ਗੁਰਪ੍ਰੀਤ ਦੇ ਵੀ 21,000 ਵਾਲੀਆਂ ਤਿੰਨ ਰੇਡਾਂ ਸਫਲ ਨੇ। ਅਮਰੀਕ ਪੁੱਜਦਾ ਕਰਾ ਦੀ। ਸਾਹਮਣੇ ਥੋਪੀਏ ਵਾਲਾ ਤੇ ਗੁੱਜਰ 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 ਥੋਪੀਏ ਵਾਲਾ ਏ ਬੱਲੇ ਬੱਲੇ ਬੱਲੇ
ਆਓ ਗੁੱਜਰ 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 ਗੁੱਜਰ, ਥੋਪੀ ਵਾਲਾ ਸਿਰਾ ਲਾ ਗਿਆ। ਇਹ ਪਹਿਲਾਂ
ਤੇ 15 ਮਾਰਚ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਡੀ ਚੈਂਪੀਅਨਸ਼ਿਪ ਹੋਵੇਗੀ। ਇੰਗਲੈਂਡ kabaddi ਫੈਡਰੇਸ਼ਨ ਦੇ ਚੈਨਲ ਦੇ ਉੱਪਰ ਉਹ ਲਾਈਵ ਦਿਖਾਈ ਜਾਵੇਗੀ। ਸਾਹਮਣੇ ਪਈ ਹੋਈ ਰੇਡ, ਸ਼ੀਲੂ ਟੁੱਟ ਟੁੱਟ ਪੈਂਦਾ, ਸ਼ੀਲੂ ਟੁੱਟ ਟੁੱਟ ਪੈਂਦਾ।
ਸ਼ੀਲੂ ਟੁੱਟ ਟੁੱਟ ਪੈਂਦਾ। ਦੁਸਾਂਝ ਭਰਾਵਾਂ ਨੇ ਦੁੱਗ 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 ਦੁੱਗ। ਨੰਬਰ ਦੁਸਾਂਝ ਭਰਾ, ਦੁਸਾਂਝ ਵੀਰ, ਦੁੱਗ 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 ਦੁੱਗ। ਰੇਡ ਪੈ ਗਈ ਅਮਨਿਆ।
ਬੜੇ ਪਿੰਡੀਏ ਨੇ ਕਹਿੰਦੇ ਇਸ ਵੇਲੇ kabaddi ਪਾ ਦਿੱਤੀ ਹੈ ਮੇਰੇ ਵੀਰੋ ਸ਼ਰਮਾ ਤੇ ਸਨੀ ਕਾਲੇ ਸੰਘਿਆਂ ਵਾਲਾ। ਆਪ ਕਹਿੰਦੇ 0.75 ਲੱਖ ਵਾਲਾ ਤੀਜਾ ਜਫਾ ਸਨੀ ਦਾ ਲੱਗਣ ਲੱਗਿਆ ਮਠੱਡਿਆਂ ਦੇ ਮੇਲੇ ਤੇ। ਸਨੀ ਨੇ ਕਹਿੰਦੇ 75,000 ਜਿੱਤ ਲਿਆ ਮੇਰੇ ਵੀਰ।
ਪੰਜਾਬ ਉਧਰ ਕਹਿੰਦੇ ਹੌਲੀ ਹੌਲੀ ਸਾਰਾ ਕੁਛ। ਮੈਂ ਸੁੱਖੇ ਬਾਈ ਨੂੰ ਆਖਿਆ ਵੀ ਸਿਰਾ ਹੋ ਗਿਆ, ਕਹਿੰਦਾ ਅਮਰੀਕ ਦੇਖੀ ਚੱਲ, ਸਿਰਾ ਤੇ ਹਜੇ ਹੋਣਾ। ਅਮਨੇ ਆ ਜਾ ਬਾਈ ਓਏ।
ਲਾਓ ਸੋਨੀ ਭਾਦੜੇ ਵਾਲਾ ਤੇ ਸ਼ੀਲੂ ਦੀ ਟੱਕਰ ਪੈ ਗਈ ਮੇਰੇ ਵੀਰੋ ਮਠੱਡਿਆਂ ਦੇ ਮੇਲੇ ਤੇ। ਆਓ ਸੋਨੀ ਤੇ ਸ਼ੀਲੂ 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 ਹੋਈ ਪਈ ਐ, ਐਨ ਬੱਲੇ ਬੱਲੇ ਕਰਵਾ ਦਿੱਤੀ ਐ। ਜਿਨ੍ਹਾਂ ਨੂੰ ਸ਼ੀਲੂ ਦਾ ਜਫਾ ਪ੍ਰਧਾਨ ਸਾਹਿਬ ਉਹ ਵੀ ਪੁੱਜੇ ਨੇ। ਸਾਹਮਣੇ kabaddi ਗੁੱਜਰ ਦੀ, ਮੀਕਾ ਕਰੀ ਗੱਲ ਯਾਰਾ।
ਆਓ ਸਾਹਮਣੇ ਕਹਿੰਦੇ ਗੁੱਜਰ ਟਿੱਬੇ ਵਾਲਾ, ਚੱਜ ਨਾਲ ਦੱਸੇ ਨਹੀਂ ਦਿੱਤਾ ਉਹਨੇ। ਇਹ ਗੁੱਜਰ ਟਿੱਬੇ ਵਾਲਾ, ਫੇਰ ਰਿਪੀਟ ਕਰ ਦਿੰਦੇ ਆ। ਆਓ ਸਾਹਮਣੇ ਕਹਿੰਦੇ ਗੱਡਾ ਡਈਆਂ ਦੇ ਜ਼ੋਰ।
ਆਹ 2000 ਦਾ ਜੁਰਮਾਨਾ ਹੋਰ ਨਕੋਦਰ ਦੀ ਟੀਮ ਨੂੰ ਕੀਤਾ ਜਾ ਰਿਹਾ ਹੈ। 2000 ਦਾ ਜੁਰਮਾਨਾ ਨਕੋਦਰ ਦੀ ਟੀਮ ਨੂੰ, ਦੋ ਹੀ ਬੇਉਪਲੰਟੀ ਨੂੰ। ਆਓ ਵੇਖਦਾ ਵੀ ਇਸ ਵੇਲੇ ਵੱਡੀ ਜ਼ਿੰਮੇਵਾਰੀ ਮੰਨੇ ਦੀ ਰੇਡ ਅਮਰੀਕ ਦੇ ਬੋਲ।
ਆਓ ਸਾਹਮਣੇ ਕਹਿੰਦੇ ਬੱਲਨੋਂ ਵਾਲਾ kabaddi ਪਾ ਰਿਹਾ ਮੇਰੇ ਮਿੱਤਰ, ਮੰਨਾ ਬੱਲਾਂ ਵਾਲਾ ਇਸ ਵੇਲੇ ਰੇਡ ਪਾ ਰਿਹਾ। ਹੁਣ ਕਹਿੰਦੇ kabaddi ਚੋਟੀ ਦੀ, ਬਾਅਦ ਦੇ ਵਿੱਚ ਕਹਿੰਦੇ ਜੈਜੀ ਵੀ ਲੱਗਣਾ ਮਠੱਡਿਆਂ ਦੇ ਮੇਲੇ ਤੇ। ਪਿੰਦਾ ਭਾਜੀ ਕੱਠ ਵਾਲੇ ਰਿਕਾਰਡ ਟੁੱਟ ਗਿਆ, ਪਿੰਦੇ ਬਾਈ ਕੱਠ ਵਾਲੇ ਰਿਕਾਰਡ ਟੁੱਟ ਗਿਆ। ਆ ਸਾਡੇ ਕੰਮਾਂ ਔਜਲਾ ਜੀ ਏ।
ਏ ਸਿਰਾ ਸਿਰਾ, ਸ਼ੀਲੂ ਨੇ ਸਿਰਾ ਲਾਤਾ। ਆ ਜੱਫੇ ਦਾ ਸੱਤਾ ਮਠੱਡਾ ਕਹਿੰਦਾ 21,000 ਸਪੈਸ਼ਲ ਉਹਦੇ ਬੋਲ।
ਆਓ ਸਾਹਮਣੇ ਕਹਿੰਦੇ ਸੋਨੀ ਦੀ kabaddi ਪੈ ਰਹੀ ਹੈ। ਕੱਲ ਨੂੰ ਮੇਜਰ ਲੀਗ ਤਲਵੰਡੀ ਚੌਧਰੀਆਂ ਦੇ ਵਿੱਚ ਖੇਡੇਗੀ। ਅੱਜ ਮਠੱਡਿਆਂ ਦਾ ਮੇਲਾ ਮੇਰੇ ਮਿੱਤਰੋ ਕਿ ਸਾਡੇ ਕੰਪਟੀ
ਸਿਰਾ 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 ਓ ਸ਼ੀਲੂ, ਕਿਆ ਬਾਤ ਹੈ, ਕਿਆ ਬਾਤ ਹੈ। ਆ ਸਿਰਾ,
ਆ ਆ ਆ
ਸ਼ੀਲੂ ਨੇ ਸਿਰਾ ਲਾਤਾ ਮਠੱਡਿਆਂ 'ਚ, ਪਰਦਾ ਮਠੱਡਿਆਂ 'ਚ।
ਮਿੱਤਰਾਂ ਦੇ ਕੱਪ ਤੇ
ਦੇਖ ਲੜਕਰੇ ਪੈਂਦੇ ਮਿੱਤਰਾਂ ਦੇ ਕੱਪ ਤੇ, ਦੇਖ ਲੜਕਰੇ ਪੈਂਦੇ ਸਨੀ ਤੇ ਸ਼ੀਲੂ ਨੂੰ ਹੁਣ ਲੋਕ ਸਿਰਾਂ ਨੇ ਕਹਿੰਦੇ। ਮਠੱਡਿਆਂ ਦੇ ਕੱਪ ਤੇ ਦੇਖ ਲੜਕਰੇ ਪੈਂਦੇ ਸਨੀ ਤੇ ਸ਼ੀਲੂ ਨੂੰ ਹੁਣ ਲੋਕ ਸਿਰਾਂ ਨੇ ਕਹਿੰਦੇ।
ਲੋਕ ਸਿਰਾਂ ਦੇ ਕਹਿੰਦੇ।
ਸਾਹਮਣੇ ਮੰਨੇ ਦੀ ਰੇਡ ਖੇਡ ਮੈਦਾਨ ਦੇ ਵਿੱਚ ਸ਼ੀਲੂ ਹੈ। ਹੁਣ ਵੇਖਦਾ ਵੀ ਜੱਸਾ ਸ਼ੀਲੂ ਟੱਚ ਤੇ ਟੱਚ, ਆਓ ਪਈ ਦੁਨੀਆ ਨੱਚ, ਸ਼ੀਲੂ ਲੈਂਦਾ ਟੱਚ ਤੇ ਟੱਚ
ਟੱਚ ਤੇ ਟੱਚ, ਟੱਚ ਤੇ ਟੱਚ, ਟੱਚ ਤੇ ਟੱਚ। ਉਧਰ ਜਸਵੀਰ ਜੀ ਸਾਡੇ ਕਿਸਾਨ ਯੂਨੀਅਨ ਦੇ ਕਹਿੰਦੇ ਵੱਡਾ ਰੋਲ ਹੈ। ਜਸਵੀਰ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਸੋਖਾ ਬਾਸੀ ਜੀ ਆਏ ਹੋਏ ਨੇ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਦੁਨੀਆ ਵੇਂਹਦੀ ਹੈ ਮੇਰੇ ਮਿੱਤਰੋ ਕਿ ਮਿੱਤਰਾਂ ਦੇ ਕੱਪ ਦੇ ਕੁੜੇ ਵੇਖ ਲਲਕਰੇ।
ਰੇ ਪੈਂਦੇ, ਦੇਖ ਲੜਕਰੇ ਪੈਂਦੇ ਗੁਰੂ ਦੇ ਜੱਫੇ। ਉਧਰ ਬੱਲੇ ਬੱਲੇ ਕਹਿੰਦੇ ਬੁਲਟਾਂ ਦੀ ਦੌੜ ਨਿੱਕਾ ਐ ਨੰਦੋਰ ਵਾਲਾ ਵੀ ਸਿਰਾ ਕਰ ਰਿਹਾ। ਨਕੋਦਰ ਦੇ 39.5 ਮਠੱਡਿਆਂ ਦਾ ਕੱਪ NRI Toronto Punjabi Nakodar ਨੇ ਜਿੱਤ ਲਿਆ। ਮੰਨੇ ਨੇ 10 ਕਬੱਡੀਆਂ ਪਾ ਕੇ 8 ਨੰਬਰ ਲਏ ਆ, ਗੁਰਪ੍ਰੀਤ ਨੇ 9 ਪਾ ਕੇ 8 ਨੰਬਰ ਲਏ ਆ, ਪਰ ਨਿੱਕੇ ਨੰਦੋਰ ਨੇ 15 ਪਾ ਕੇ 12 ਨੰਬਰ ਲਏ ਆ। ਮਠੱਡਿਆਂ ਤੋਂ ਬੁਲਟ ਨਿੱਕਾ ਨੰਦੋਰ ਵਾਲਾ ਜਿੱਤ ਗਿਆ। ਸ਼ੀਲੂ ਦੇ 26 ਟੱਚ ਤੇ 7 ਜੱਫੇ। ਇਹ ਟੱਚਾਂ ਦਾ ਵੀ ਬੈਸਟ ਚਾਹੀਦਾ, ਐਨੀ ਬੰਦੇ ਸਟੈਮਨਾ ਵੱਡੀ ਗੱਲ ਹੈ ਮੇਰੇ ਵੀਰੋ। ਪਰ ਸਨੀ ਦੇ 14 ਟੱਚ ਤੇ ਜੱਫੇ 8। ਤੇਰਾ ਸਮਾਂ ਹੈ ਮੁੰਡਿਆ, ਤੇਰਾ ਦੌਰ ਹੈ। ਸਨੀ ਬੈਸਟ ਹੈ ਕਾਲੇ ਸੰਘਿਆਂ ਵਾਲਾ, ਮਠੱਡਿਆਂ ਜੋ ਕਾਲੇ ਸੰਘਿਆਂ ਵਾਲਾ ਬੈਸਟ ਹੈ। ਬੱਗਿਆਂ ਵਾਲੇ ਮੰਗੀ ਦੀ ਟੀਮ ਅੱਜ ਫੇਰ ਜਿੱਤ ਗਈ ਹੈ।